ਜ਼ਿਲ੍ਹਾ ਨਵਾਂ ਸ਼ਹਿਰ ਚੋਂ ਗੁਜ਼ਰਦੇ ਸਤਲੁਜ ਦਰਿਆ ਵਿੱਚ ਮਾਈਨਿੰਗ ਕਰਨ ਦਾ ਕਿਸਾਨ ਯੂਨੀਅਨਾਂ ਅਤੇ ਪਿੰਡ ਦੇ ਲੋਕਾਂ ਵੱਲੋਂ ਭਾਰੀ ਵਿਰੋਧ ਕੀਤਾ ਗਿਆ ਅਤੇ ਪ੍ਰਸ਼ਾਸਨ ਅੱਗੇ ਇਸ ਮਾਈਨਿੰਗ ਨੂੰ ਬੰਦ ਕਰਵਾਉਣ ਦੀ ਮੰਗ ਵੀ ਕੀਤੀ ਗਈ। ਅੱਜ ਭਾਰਤੀ ਕਿਸਾਨ ਯੂਨੀਅਨ ਲੱਖੇਵਾਲ ਕਾਦੀਆਂ, ਕਿਸਾਨ ਯੂਨੀਅਨ ਚੜੂਨੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਪਿੰਡ ਵਾਸੀਆਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸਤਲੁਜ ਦਰਿਆ ਵਿੱਚ ਨਵਾਂਸ਼ਹਿਰ ਜ਼ਿਲ੍ਹੇ ਦੇ ਖੇਤਰ ਚੋਂ ਪਿਛਲੇ ਕੁਝ ਦਿਨਾਂ ਤੋਂ ਰੇਤੇ ਦੀ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਰੇਤ ਦੇ ਭਰੇ ਟਿੱਪਰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਹਾਦੀਵਾਲ ਦੇ ਮੰਡ ਚੌਂਤਾ ਚੋਂ ਨਿਕਲ ਰਹੇ ਨੇ। ਉਹਨਾਂ ਦੱਸਿਆ ਕਿ ਰੇਤ ਨਾਲ ਭਰੇ ਟਿੱਪਰ ਸਤਲੁਜ ਦਰਿਆ ਦੇ ਧੁੱਸੀ ਬੰਨ੍ਹ ਤੋਂ ਗੁਜ਼ਰਦੇ ਹਨ ਅਤੇ ਬਰਸਾਤਾਂ ਦੇ ਦਿਨਾਂ ਵਿੱਚ ਇਹ ਬੰਨ੍ਹ ਹੋਰ ਕਮਜ਼ੋਰ ਹੋ ਰਿਹਾ ਹੈ ਅਤੇ ਹੜ੍ਹ ਆਉਣ ਦੀ ਸਥਿਤੀ ਵਿੱਚ ਟੁੱਟ ਵੀ ਸਕਦਾ ਹੈ, ਜਿਸ ਦੇ ਨਾਲ ਪਿੰਡਾਂ ਦਾ ਵੱਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਜੇਕਰ ਮਾਈਨਿੰਗ ਬੰਦ ਨਾ ਹੋਈ ਤਾਂ ਯੂਨੀਅਨ ਪਿੰਡ ਦੇ ਲੋਕਾਂ ਨੂੰ ਲਾਮਬੰਦ ਕਰ ਸੰਘਰਸ਼ ਵਿੱਢੇਗੀ।
ਭਾਜੀ, ਮਕਾਨਾਂ ਦਾ ਮੇਰੇ ਬਹੁਤ ਖਤਰਾ ਜੀ ਆਹ ਟਿੱਪਰਾਂ ਕਰਕੇ। ਟਿੱਪਰ ਨਾਲ ਦੇ ਟਿੱਪਰ ਲੰਘਦੇ ਜੀ, ਮਕਾਨ ਮੇਰੇ ਡਿੱਗਣ ਵਾਲੇ ਆ।
ਅੱਛਾ ਜੀ।
ਐਂ ਮੌਕਾ ਦੇ ਸਕਦੇ ਹਾਂ ਜਾ ਕੇ ਹੁਣ।
ਅੱਛਾ ਜੀ, ਤੁਹਾਡੇ ਕੋਲ ਹੋ ਰਹੀ ਹੈ ਮਾਈਨਿੰਗ?
ਹਾਂਜੀ ਹਾਂਜੀ।
ਕਾਹਦੇ ਨਾਲ ਹੋ ਰਹੀ ਹੈ ਮਾਈਨਿੰਗ?
ਆਹ ਕੋਲ ਹੈ ਜੀ, ਆਹ ਟਰੱਕ ਚੱਲਣ ਕਰਕੇ ਹੋ ਰਿਹਾ ਜੀ।
ਟਰੱਕ ਕਾਹਦੇ ਨਾਲ ਭਰਿਆ ਜਾ ਰਿਹਾ ਇਹ?
ਇਹ ਟਿੱਪਰ ਹੀ ਭਰਦੇ ਜੀ।
ਕਾਹਦੇ ਨਾਲ ਭਰ ਰਿਹਾ?
ਮਸ਼ੀਨਾਂ ਲੱਗੀਆਂ ਜੀ।
ਦਰਿਆ ਵਾ, ਇਹ ਟੱਕ ਚੱਲਣ ਦੇ ਨਾਲ ਸਾਡਾ ਮੰਡ ਚੌਂਤੇ ਨੂੰ ਢਾਹ ਲੱਗੀ ਆ। ਇਹ ਪਿੰਡ ਦੀ ਜਿੰਨੀ ਵੀ ਜ਼ਮੀਨ ਆ ਸਾਰੀ ਹੜ੍ਹ ਜਾਣੀ ਆ। ਤੇ ਜਿਹੜਾ ਬੰਨ੍ਹ ਦੇ ਉੱਤੇ ਦੀ ਐਡੇ ਐਡੇ ਵੱਡੇ ਟਿੱਪਰ ਭਰ ਭਰ ਕੇ ਲੰਘਦੇ ਆ, ਉਹਦੇ ਨਾਲ ਬੰਨ੍ਹ ਥੱਲੇ ਬਹਿ ਚੱਲਿਆ। ਭਾਦੋਂ ਦੇ ਮਹੀਨੇ ਦੇ ਵਿੱਚ ਪਿਛਲਾ ਰਿਕਾਰਡ ਕੱਢ ਕੇ ਦੇਖ ਲਓ, ਜਦੋਂ ਵੀ ਦਰਿਆ ਭਰਦਾ ਭਾਦੋਂ ਦੇ ਮਹੀਨੇ 'ਚ ਭਰਦਾ ਐਂਡ ਤੇ ਆ ਕੇ। ਤੇ ਹਜੇ ਬਰਸਾਤਾਂ ਸਾਡੇ ਸਿਰ ਤੇ ਖੜੀਆਂ ਨੇ, ਕੱਲ੍ਹ ਨੂੰ ਇੱਥੋਂ ਜਦੋਂ ਦਰਿਆ ਭਰਿਆ ਪਾਣੀ ਲੁਧਿਆਣੇ ਤੱਕ ਮਾਰ ਕਰਨੀ ਆ। ਤੇ ਇਹ ਨਜਾਇਜ਼ ਮਾਈਨਿੰਗ ਹੋ ਰਹੀ ਆ, ਬਿਲਕੁਲ ਸੜਕਾਂ ਸਾਡੀਆਂ ਭੰਨ ਹੋ ਰਹੀਆਂ ਨੇ ਤੇ ਸਾਡੀ ਕੋਈ ਨਹੀਂ ਸੁਣਵਾਈ ਕਰ ਰਿਹਾ। ਇਸ ਕਰਕੇ ਅਸੀਂ ਜਾਣੀ ਕਿ ਜਿਵੇਂ ਕਹਿੰਦੇ ਆਪ ਜੀ ਅੱਗੇ ਵੀ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਸਾਡਾ ਪਿੰਡ ਬਚਾ ਲਓ, ਮੰਡ ਚੌਂਤਾ ਪਿੰਡ ਸਾਡਾ ਰੁੜ ਜਾਣਾ। ਇਹ ਵੱਡੇ ਵੱਡੇ ਮਗਰਮੱਛ ਆ ਲੁਟੇਰੇ ਜਿਨ੍ਹਾਂ ਨੇ ਇਹ ਜਾਣੀ ਕਿ ਲਾਇਆ ਹੋਇਆ ਟੱਕ, ਤੇ ਇਹ ਮਿਲ ਮਿਲਾ ਕੇ ਸਿਰੇ ਤੱਕ ਜਾਣੀ ਕਿ ਆਪਣਾ ਮਿਲੀ ਭੁਗਤ ਨਾਲ ਚੱਲ ਰਿਹਾ ਵਾ ਤੇ ਹੈਗਾ ਨਜਾਇਜ਼ ਆ ਇਹ ਬਿਲਕੁਲ ਹੀ।
ਅਸੀਂ ਇਸ ਵੇਲੇ ਦਰਿਆ ਦੇ ਵਿੱਚ ਖੜੇ ਹਾਂ, ਸਤਲੁਜ ਦੇ ਵਿੱਚ। ਜਿਹੜੀ ਇੱਥੋਂ ਮਾਈਨਿੰਗ ਹੋ ਰਹੀ ਹੈ ਨਵੇਂ ਸ਼ਹਿਰ ਦੀ ਆ ਜੀ ਇਹ, ਤੇ ਟਿੱਪਰ ਨਿਕਲਦੇ ਆ ਲੁਧਿਆਣੇ ਨੂੰ। ਚੌਂਤਾ ਮੰਡ, ਹਾਦੀਵਾਲ ਮੰਡ ਜਾ ਕੇ ਦੇਖੋ, ਆਪਣੇ ਬੰਨ੍ਹ ਦਾ ਕੀ ਲਾ ਹੋਇਆ ਹਾਲ, ਦੇਖੋ ਬੰਨ੍ਹ ਦਾ ਕੀ। ਉੱਥੇ ਬੱਚੇ ਵੈਨ ਅੱਜ ਆਈ ਵੈਨ ਸਕੂਲ। ਅਸੀਂ ਮੌਕੇ ਤੇ ਮੌਜੂਦ ਆ ਤੇ ਸਾਡੇ ਤੋਂ ਇਹੀ ਆ ਵੀ ਅਸੀਂ ਇਹ ਟੱਕ ਬੰਦ ਕਰਾ ਕੇ ਦਮ ਲਵਾਂਗੇ।
ਸਤਲੁਜ ਦਰਿਆ 'ਚ ਮਾਈਨਿੰਗ ਰੋਕਣ ਗਏ ਕਿਸਾਨ ਆਗੂਆਂ ਨੇ ਕਿਹਾ ਕਿ ਜੋ ਦਰਿਆ 'ਚੋਂ ਰੇਤਾ ਟਿੱਪਰ ਭਰ ਕੇ ਆ ਰਹੇ ਹਨ, ਉਹਨਾਂ ਕੋਲ ਮਾਈਨਿੰਗ ਦੀ ਪਰਚੀ 550 ਫੁੱਟ ਦੀ ਹੈ, ਜਦਕਿ ਉਹਨਾਂ ਵਿੱਚ 1000 ਫੁੱਟ ਦੇ ਕਰੀਬ ਰੇਤਾ ਲੱਦਿਆ ਜਾਂਦਾ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਇਹ ਨਾਜਾਇਜ਼ ਮਾਈਨਿੰਗ ਹੈ, ਜਿਸ ਖਿਲਾਫ ਸਰਕਾਰ ਤੇ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮਾਮਲੇ ਦੇ ਵਿੱਚ ਦਖਲ ਦੇਣ ਅਤੇ ਉਕਤ ਲੋਕਾਂ ਖਿਲਾਫ ਕਾਰਵਾਈ ਕਰਨ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। Jagbani ਟੀਵੀ ਲਈ ਗੁਰਦੀਪ ਸਿੰਘ ਟੱਕਰ ਦੀ ਰਿਪੋਰਟ।